ਸੰਦੀਪ ਸਿੰਘ ਸੰਨੀ ਹੋਰਾਂ ਤੋਂ ਸ਼ੁਰੂ ਕਰਦੇ ਹਾਂ, ਕਿਉਂਕਿ ਇਹ ਮਸਲਾ ਵੀ ਬਹੁਤ ਭਖਿਆ ਵੀ ਹੋਇਆ, ਬਹੁਤ ਵੱਡਾ ਮਸਲਾ ਵੀ ਹੈ ਤੇ ਕਾਫੀ ਕੁਛ ਇਹਦੇ ਵਿੱਚ ਲੁਕਮਾ ਵੀ ਸੀ ਜਿਹੜਾ ਹੌਲੀ ਹੌਲੀ ਭਾਵੇਂ ਸਾਹਮਣੇ ਆ ਰਿਹਾ, ਪਰ ਪਹਿਲਾਂ ਇਹ ਚੀਜ਼ ਦਾ ਜਿਹੜਾ ਸੰਦਰਭ ਸੀ ਉਹ ਹੋਰ ਪਾਸਿਓਂ ਦਿਸ ਰਿਹਾ ਸੀਗਾ। ਮਿੰਟੂ ਜੀ, ਦੋ ਗੱਲਾਂ ਨੇ ਇਸ ਮਾਮਲੇ ਦੇ ਵਿੱਚ ਵੀ। ਇੱਕ ਤੇ ਜਿਸ ਤਰ੍ਹਾਂ ਜ਼ਿਕਰ ਹੋਇਆ ਸੀ ਕਿ ਤਸ਼ੱਦਦ ਉਹਨਾਂ ਤੇ ਬਹੁਤ ਹੋਇਆ ਪੁਲਿਸ ਵਾਲਿਆਂ ਤੇ, ਧਾਮੀ ਸਾਹਿਬ ਨੇ ਵੀ ਉਸ ਦੀ ਬਹੁਤ ਨਿੰਦਾ ਕੀਤੀ, ਉਹਨਾਂ ਦੇ ਵਕੀਲਾਂ ਨੇ ਬੜਾ ਕੁਝ ਦੱਸਿਆ ਸੀ, ਤਾਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਇੱਥੇ। ਤੇ ਡਾਕਟਰੀ ਜਾਂਚ ਤੋਂ ਪਹਿਲਾਂ ਭੱਜ ਰਹੇ ਸੀ, ਹੁਣ ਤੇ ਕਹਿੰਦੇ ਡਾਕਟਰੀ ਜਾਂਚ ਵੀ ਕਰਵਾਈ ਗਈ ਹੈ। ਦੂਸਰੇ ਪਾਸੇ ਜਦੋਂ ਹਮਲਾ ਹੋਇਆ ਸੀ ਸ਼ੁਰੂ ਦੇ ਵਿੱਚ ਤੇ ਇੱਕ ਸਾਬਕਾ ਇੰਸਪੈਕਟਰ ਸੂਬਾ ਸਿੰਘ, ਉਹਦੀ ਵੀ ਕਹਿੰਦੇ ਮੌਤ ਹੋ ਗਈ ਹੈ। ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਏਗਾ, ਕੀ ਚੱਲੇਗਾ ਜੀ?
ਪਹਿਲੀ ਗੱਲ ਇਹ ਆ ਕਿ ਸੰਦੀਪ ਸਿੰਘ ਸੰਨੀ ਮੈਡੀਕਲ ਹੋ ਗਿਆ, ਹੁਣ ਪਤਾ ਲੱਗ ਜਾਏਗਾ ਕਿ ਕੀ ਮਾਮਲਾ ਸੀਗਾ, ਤਸ਼ੱਦਦ ਹੋਇਆ ਕਿ ਨਹੀਂ।
ਜੀ। ਹੂੰ
ਵੈਸੇ ਉਹਦੇ 'ਚ ਮੈਂ ਤੁਹਾਨੂੰ ਪਹਿਲਾਂ ਵਾਰ-ਵਾਰ ਬੇਨਤੀ ਕਰ ਚੁੱਕਾ ਕਿ ਜੇਲ੍ਹ ਦੀ ਦੁਨੀਆ ਦੇ ਵਿੱਚ ਕੁਝ ਚੀਜ਼ਾਂ ਵਾਪਰਦੀਆਂ ਹੀ ਵਾਪਰਦੀਆਂ, ਉਹ ਔਨ ਰਿਕਾਰਡ ਆਉਣ ਜਾਂ ਨਾ ਆਉਣ।
ਹੂੰ
ਠੀਕ ਹੈ ਜੀ। ਇਸ ਮਾਮਲੇ 'ਚ ਕੀ ਕੁਝ ਹੋਇਆ ਬਈ, ਯਾਨੀ ਜਦੋਂ ਇਹ ਕਾਂਡ ਹੋ ਗਿਆ ਉਸ ਤੋਂ ਬਾਅਦ ਕੀ ਹੋਇਆ, ਪੁਲਿਸ ਦਾ ਰਿਐਕਸ਼ਨ ਕੀ ਸੀ, ਇਹ ਮੈਡੀਕਲ ਤੋਂ ਪਤਾ ਲੱਗੇਗਾ।
ਜੀ। ਹੂੰ ਜੀ।
ਪਰ ਬਹੁਤ ਜ਼ਿਆਦਾ ਜਿੰਨਾ ਦੱਸਿਆ ਜਾ ਰਿਹਾ ਸੀਗਾ ਕਿ ਟੌਰਚਰ ਹੋਇਆ, ਸਰ ਜਿਨ੍ਹਾਂ ਨੇ ਟੌਰਚਰ ਝੱਲਿਆ ਉਹਨਾਂ ਚੋਂ ਇੱਕ ਮੈਂ ਵੀ ਹਾਂ ਕਿ ਜੇ ਬਹੁਤ ਜ਼ਿਆਦਾ ਟੌਰਚਰ ਹੋਇਆ ਹੁੰਦਾ ਤਾਂ ਚਾਲ ਢਾਲ ਤੋਂ ਪਤਾ ਵੀ ਲੱਗਦਾ, ਉਹ ਤੁਸੀਂ ਜੱਜ ਕਰ ਲਓ।
ਹੂੰ ਜੀ। ਹੂੰ
ਠੀਕ ਹੈ ਜੀ, ਉਹ ਮੈਂ ਤੁਹਾਡੇ ਤੇ ਛੱਡ ਦੇਣਾ।
ਅਸੀਂ ਕਰ ਰਹੇ ਸੀ ਵੈਸੇ ਬੈਠੇ ਦੋਸਤ ਨਾਲ ਇੱਕ, ਤੇ ਬਾਕੀ ਦੋਸਤ ਵੀ ਕਰਦੇ ਨੇ ਸਰ ਉਹ ਚੀਜ਼।
ਠੀਕ ਹੈ, ਆਬਜ਼ਰਵ ਕਰਦੇ ਹੋ ਨਾ ਤੁਸੀਂ ਕੁਝ ਚੀਜ਼ਾਂ ਨੂੰ, ਬਿਲਕੁਲ ਆਬਜ਼ਰਵ ਕਰਦੇ, ਮੈਂ ਉੱਥੇ ਹੀ ਛੱਡ ਦੇਣਾ ਕਿਉਂਕਿ ਬਾਕੀ ਮੈਡੀਕਲ ਰਿਪੋਰਟ ਆਏਗੀ ਫਿਰ ਉੱਥੋਂ ਪਤਾ ਲੱਗ ਜਾਏਗਾ।
ਹਾਂਜੀ।
ਠੀਕ ਹੈ ਜੀ। ਦੂਜੀ ਚੀਜ਼ ਇਹ ਹੁੰਦੀ ਆ ਕਿ ਹੁਣ ਹੋਏਗਾ ਕੀ।
ਹੂੰ
ਐਕਚੁਅਲ 'ਚ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ, ਜਦੋਂ ਅਸੀਂ ਮਤਲਬ ਅੱਲੜ ਵਰੇਸ ਨੂੰ ਕ੍ਰਾਸ ਕਰਕੇ ਬਈ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਪੈਮਾਨਾ ਹੈ ਨਾਬਾਲਗ ਬਾਲਗ ਬਾਲਗ ਹੋ ਗਿਆ ਸੀ, 18 ਸਾਲ ਕੁਛ ਦਿਨ ਦੇ ਹੀ ਸੀਗੇ ਜਦੋਂ ਪਹਿਲੀ ਵਾਰੀ ਜੇਲ੍ਹ 'ਚ ਗਏ।
ਜੀ।
ਉਹਨਾਂ ਸਮਿਆਂ 'ਚ ਸਰ ਇਸ ਏਰੀਏ 'ਚ, ਆਪਣੇ ਏਰੀਏ 'ਚ, ਹੁਣ ਮੈਂ ਪਿੰਡ ਦਾ ਨਾਮ ਨਹੀਂ ਲਵਾਂਗਾ, ਆਪਣੇ ਇਲਾਕੇ 'ਚੋਂ ਹੀ ਭਾਊਆਂ ਦਾ ਹੀ ਪਿੰਡ ਆ, ਉੱਥੋਂ ਦੇ ਇੱਕ ਬਜ਼ੁਰਗ ਬਾਰੇ ਮਸ਼ਹੂਰ ਸੀ ਕਿ ਉਸਨੇ ਜੇਲ੍ਹ ਦੇ ਵਿੱਚ ਜੇਲ੍ਹ ਦੇ ਸ਼ਾਇਦ ਆਫੀਸਰ ਦਾ ਕਤਲ ਕੀਤਾ ਸੀ।
ਹੂੰ
ਉਹ ਇੱਕ ਮਿਸਾਲ ਦਿੱਤੀ ਜਾਂਦੀ ਸੀ।
ਜੀ।
ਠੀਕ ਹੈ ਜੀ। ਉਸ ਬਜ਼ੁਰਗ ਦਾ ਨਾਮ ਪੀ ਤੋਂ ਸ਼ੁਰੂ ਹੁੰਦਾ ਸੀਗਾ,
ਹੂੰ
ਤਾਂ ਮਤਲਬ ਇੱਕ ਮਿਸਾਲ ਦਿੱਤੀ ਜਾਂਦੀ ਸੀ ਕਿ ਫਲਾਣੇ ਸੋ ਨੇ ਬਈ ਜੇਲ੍ਹ ਦੇ ਵਿੱਚ ਹੀ ਅਫਸਰ ਮਾਰਤਾ ਸੀਗਾ ਤੇ ਦੋਹਰੀ ਸਜ਼ਾ ਹੋਈ ਸੀ।
ਜੀ।
ਇਸੇ ਤਰ੍ਹਾਂ ਇੱਕ ਆਰਮੀ ਚੋਂ ਰਿਟਾਇਰ ਬੰਦਾ ਮੈਂ ਦੇਖਿਆ ਸੀਗਾ ਫਿਰੋਜ਼ਪੁਰ। ਇਹ ਜਿਹੜੀ ਗੱਲ ਮੈਂ ਤੁਹਾਨੂੰ ਪਹਿਲੀ ਦੱਸੀ ਆ, ਇਹ ਲਗਭਗ 97 98 ਦੀ, ਤੇ ਦੂਜੀ ਗੱਲ ਜਿਹੜੀ ਦੱਸ ਰਿਹਾ 3-4 ਸਾਲ ਲੇਟਰ, ਉੱਥੇ ਮੈਨੂੰ ਇੱਕ ਪੱਕਾ ਕੈਦੀ ਯਾਨੀ ਉਮਰ ਕੈਦੀ ਵੇਖਣ ਨੂੰ ਮਿਲਿਆ, ਜਿਹੜਾ ਹਸਪੀਟਲ 'ਚ ਕੰਮ ਕਰਿਆ ਕਰਦਾ ਸੀਗਾ, ਬਜ਼ੁਰਗ ਸੀਗਾ, ਮਤਲਬ ਲਾ ਲਓ 60-70 ਦਾ।
ਜੀ। ਹੂੰ
ਉਹਦੇ ਬਾਰੇ ਵੀ ਇਹ ਸੀ ਕਿ ਉਸਨੇ ਵੀ ਸ਼ਾਇਦ ਇੱਕ ਮਰਡਰ ਉੱਥੇ ਕੀਤਾ ਸੀਗਾ ਅੰਦਰ। ਇਹ ਤਾਂ ਮਤਲਬ ਕਿ ਇੱਕ ਵਿਰਲੀ ਜਿਹੀ ਮਿਸਾਲ ਮਿਲਦੀ ਸੀ।
ਜੀ।
ਫਿਰ ਅਸੀਂ ਉਸ ਤੋਂ ਬਾਅਦ ਚਲੋ ਲੁਧਿਆਣੇ ਰਹੇ, ਲੇਟਰ ਮਤਲਬ ਕਿ ਸਾਲ 2 ਸਾਲ ਬਾਅਦ ਕਹਿ ਲਓ, ਉੱਥੋਂ ਜਦ ਅਸੀਂ ਆ ਗਏ ਵਾਪਸ, ਮੈਂ ਫਿਰ ਫਿਰੋਜ਼ਪੁਰ ਆਇਆ, ਤਾਂ ਮੇਰੇ ਆਉਣ ਤੋਂ ਚੰਦ ਦਿਨ ਬਾਅਦ ਉਹੀ ਬੰਦੇ ਜਿਨ੍ਹਾਂ ਦੇ ਨਾਲ ਮੈਂ ਰਹਿੰਦਾ ਹੁੰਦਾ ਸੀਗਾ, ਮਤਲਬ ਕਿ ਇਕੱਠੇ ਵਿਚਰਦੇ ਹੁੰਦੇ ਸੀ ਅਸੀਂ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਸੀ ਸ਼ਾਇਦ, ਉਹਨਾਂ ਨੇ ਇੱਕ ਬੰਦਾ ਮਾਰਤਾ ਸੀਗਾ ਜੇਲ੍ਹ ਦੇ ਵਿੱਚ।
ਹੂੰ। ਜੀ।
ਮਤਲਬ ਕਿ ਇਸ ਤਰ੍ਹਾਂ ਮੈਂ ਇੱਕ ਵਿਰਲੇ ਮਾਮਲੇ ਅੱਜ ਵੀ ਆਪਦੀ ਜ਼ਿਹਨ ਦੇ ਵਿੱਚ ਰੱਖਦਾ ਵਾਂ ਕਿ ਉਹ ਵਿਰਲੇ ਮਾਮਲੇ ਹੁੰਦੇ ਸੀ।
ਹੂੰ।
ਹੁਣ ਤੇ ਜੇਲ੍ਹਾਂ ਦੇ ਵਿੱਚ ਗੈਂਗਵਾਰ ਹੋ ਜਾਂਦੇ ਨੇ, ਹੁਣ ਕੰਮ ਖੁੱਲ੍ਹਾ ਹੀ ਆ, ਹੁਣ ਤੇ ਆਮ ਹੀ ਹੋ ਗਿਆ ਸਾਰਾ ਕੁਝ।
ਜੀ। ਹੂੰ।
ਅੱਗੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਸਾਲਾਂ ਬੱਧੀ ਕਿਤੇ ਇੱਕ ਮਾਮਲਾ ਇਸ ਤਰ੍ਹਾਂ ਦਾ ਵਾਪਰਦਾ ਸੀ। ਵੈਸੇ ਮੈਂ ਤੁਹਾਨੂੰ ਹਿਸਟਰੀ 'ਚ ਲੈ ਚੱਲਦਾ ਥੋੜਾ।
ਜੀ।
ਇੱਥੇ ਅੱਜ ਕੱਲ ਆਪੋ ਆਪਣੇ ਹੀਰੋ ਉਭਾਰਨ ਦਾ ਬਹੁਤ ਜ਼ੋਰ ਲੱਗਾ ਹੋਇਆ। ਇੱਕ ਮੁਸਲਿਮ, ਉਹਦਾ ਨਾਮ ਮੈਨੂੰ ਭੁੱਲ ਗਿਆ, ਮੈਂ ਅੱਗੇ ਵੀ ਇਹਦਾ ਜ਼ਿਕਰ ਕਰਦਾ ਹੁੰਦਾ, ਮੈਂ ਹਿਸਟਰੀ 'ਚ ਪੜ੍ਹਿਆ ਸੀ ਕਿ ਕਾਲੇ ਪਾਣੀ ਦੀ ਸਜ਼ਾ ਦੇ ਦੌਰਾਨ ਉਹਨੇ ਵੀ ਉਸ ਟਾਈਮ ਅਧਿਕਾਰੀ ਮਾਰਿਆ ਸੀਗਾ, ਜਦੋਂ ਕੁਝ ਲੋਕ ਜਿਨ੍ਹਾਂ ਨੂੰ ਅੱਜ ਆਜ਼ਾਦੀ ਦੇ ਘੁਲਾਟੀਏ ਦਰਸਾਇਆ ਜਾ ਰਿਹਾ, ਜਿਹੜੇ ਮਾਫੀ ਵੀਰ ਬਣ ਗਏ, ਉਸੇ ਜੇਲ੍ਹ ਦੇ ਵਿੱਚ, ਅੰਡੇਮਾਨ ਜੇਲ੍ਹ ਦੇ ਵਿੱਚ ਉਹਨੇ ਕਿਉਂਕਿ ਕੁਝ ਮੰਦਾ ਚੰਗਾ ਬੋਲਿਆ ਸੀ ਇੰਡੀਅਨਸ ਬਾਰੇ, ਤਾਂ ਉਹਨੇ ਚੱਕ ਕੇ ਉੱਥੇ ਹੀ ਖਿੱਤੀ ਕਰਤਾ।
ਹੂੰ। ਜੀ। ਹੂੰ ਹੂੰ। ਜੀ। ਹੂੰ। ਮਤਲਬ ਮਿਸਾਲ ਪੁਰਾਣੀ ਵੀ ਇਤਿਹਾਸ ਦੇ ਵਿੱਚ ਵੀ ਹੈ ਇਸ ਤਰ੍ਹਾਂ ਦੀ।
ਮਤਲਬ ਹੈ ਵਿਰਲੀਆਂ। ਹੁਣ ਅੱਜ ਕੱਲ ਕੀ ਹੈ ਕਿ ਜੇਲ੍ਹਾਂ ਦੇ ਵਿੱਚ ਆ ਤੁਹਾਡੇ ਸਾਹਮਣੇ ਗੈਂਗਵਾਰ ਹੋ ਚੁੱਕੀ ਹੈ ਨਾ, ਡਬਲ ਮਰਡਰ ਹੋ ਚੁੱਕਾ ਹੈ।
ਹਾਂਜੀ, ਹੁਣ ਤੇ ਨੈਟਵਰਕ ਚੱਲਣ ਲੱਗ ਗਿਆ, ਹੁਣ ਤੇ ਬੜਾ ਕੁਝ ਹੋਣ ਲੱਗਿਆ।
ਤਾਂ ਮਤਲਬ ਕਿ ਅੱਗੇ ਵਿਰਲਾ ਵਾਂਝਾ ਇਹ ਕੰਮ ਚੱਲਦਾ ਸੀਗਾ, ਬਟ ਹੁਣ ਬਹੁਤ ਜ਼ਿਆਦਾ ਹੈ ਜੇਲ੍ਹਾਂ ਦੇ ਵਿੱਚ ਕੰਮ।
ਹੂੰ।
ਹੁਣ ਅੱਜ ਕੀ ਵੀ ਕੀ ਹੋਏਗਾ? ਹੁਣ ਜਦੋਂ ਇਹੋ ਜਿਹੀ ਸੂਰਤ ਹੁੰਦੀ, ਮੈਂ ਤੁਹਾਨੂੰ ਕਿੰਨੀਆਂ ਮਿਸਾਲਾਂ ਦੇ ਦਿੱਤੀਆਂ ਕਿ ਜੇਲ੍ਹ ਦੇ ਵਿੱਚ ਮਰਡਰ ਹੋਇਆ, ਜੇਲ੍ਹ ਦਾ ਮਰਡਰ ਮਰਡਰ ਹੀ ਗਿਣਿਆ ਜਾਏਗਾ।
ਜੀ।
ਇਹਦਾ ਮਤਲਬ ਕਿ ਸੰਦੀਪ ਸਿੰਘ ਸੰਨੀ ਤੇ ਪਹਿਲਾਂ ਸੁਧੀਰ ਸੂਰੀ ਦਾ ਕਤਲ ਜਿਹੜਾ ਸੀਗਾ ਉਹ ਸੀ, ਉਤੋਂ ਇੱਕ ਕਤਲ ਹੁਣ ਇਹ ਜਿਹੜਾ ਬਰਖਾਸਤ ਨਹੀਂ, ਇਹ ਸਜ਼ਾ ਯਾਫਤਾ ਪੁਲਿਸ ਅਧਿਕਾਰੀ ਸੀ, ਇਹਦਾ ਹੋ ਗਿਆ, ਯਾਨੀ ਡਬਲ ਮਰਡਰ ਹੋ ਗਿਆ।
ਜੀ। ਹੂੰ। ਜੀ।
ਇੱਕ ਪਹਿਲਾਂ ਸੁਧੀਰ ਸੂਰੀ ਦਾ ਤੇ ਦੂਜਾ ਹੋ ਗਿਆ ਇਹ ਜਿਹੜਾ ਹੈ, ਇਹਦਾ ਨਾਮ ਸ਼ਾਇਦ ਸੂਬਾ, ਦੋਨਾਂ ਦੇ ਨਾਮ ਵੀ ਵੇਖ ਲਓ ਐਸ ਤੇ ਆ।
ਹੂੰ। ਸੂਬਾ ਸਿੰਘ। ਜੀ।
ਤੇ ਕਮਾਲ ਦੀ ਗੱਲ ਹੈ ਕਿ ਐਸ ਸੰਦੀਪ,
ਹੂੰ, ਤੀਜਾ ਨਾਮ ਵੀ ਸੱਸੇ ਤੇ ਕਹਿ ਲਓ, ਹਨਾ।
ਇਤਫਾਕ ਦੇਖੋ।
ਜੀ।
ਤਾਂ ਖੈਰ ਇਹ ਹੁਣ ਮਰਡਰ ਦਾ ਕੇਸ ਚੱਲੇਗਾ, ਅੱਗੇ ਜਾ ਕੇ ਦੇਖੋ ਕੀ ਹੁੰਦਾ। ਪਰ ਸਭ ਤੋਂ ਵੱਡੀ ਗੱਲ ਕਿ ਇਹਦੇ 'ਚ ਇੱਕ ਛੋਟੇ ਪੱਧਰ ਦੇ ਅਧਿਕਾਰੀ ਤੇ ਗਾਜ਼ ਜ਼ਰੂਰ ਡੇਗੀ ਹੈ ਇਹਨਾਂ ਨੇ, ਪਰ ਜਿੰਨੀ ਕੁ ਜਾਣਕਾਰੀ ਸਾਨੂੰ ਮਿਲਦੀ ਹੈ ਜਾਂ ਹੈ, ਉਹ ਅਸਲ ਕਹਾਣੀ ਜਿਹੜੀ ਹੈ ਨਾ ਕੁਛ ਥੋੜੀ ਜਿਹੀ ਤੁਹਾਡੇ ਤੱਕ ਨਾ ਪਹੁੰਚੇ, ਪਰ ਹੈ ਜੁਦਾ।
ਹੂੰ। ਹੂੰ, ਹਟਵਾਂ ਕੁਛ ਹੈ, ਲੁਕਵਾਂ।
ਹਟਵਾਂ ਇਹ ਆ ਕਿ ਅਸਲ ਦੇ ਵਿੱਚ ਸੁਧੀਰ ਸੂਰੀ ਦਾ ਕਈ ਅਫਸਰਾਂ ਨਾਲ ਵੀ ਪੰਗਾ ਸੀ।
ਹੂੰ।
ਉਹਨਾਂ ਦੇ ਵਿੱਚੋਂ ਇੱਕ ਅਫਸਰ ਫਿਰ ਮੁੜ ਕੇ ਗਾਂਹ ਜੇਲ੍ਹ ਡਿਪਾਰਟਮੈਂਟ ਦਾ ਆਲਾ ਅਧਿਕਾਰੀ ਬਣਦਾ ਹੈ।
ਜੀ।
ਸੰਦੀਪ ਸਿੰਘ ਸੰਨੀ ਅੰਮ੍ਰਿਤਸਰ ਤੋਂ, ਉਹ ਅਧਿਕਾਰੀ ਵੀ ਅੰਮ੍ਰਿਤਸਰ ਰਿਹਾ, ਬਾਅਦ 'ਚ ਜੇਲ੍ਹ ਡਿਪਾਰਟਮੈਂਟ ਦੇ ਵਿੱਚ, ਤਾਂ ਹੀ ਫਿਰ ਜੇਲ੍ਹ ਬਦਲੀ ਹੁੰਦੀ ਹੈ ਅੰਮ੍ਰਿਤਸਰ ਤੋਂ ਪਟਿਆਲਾ।
ਹੂੰ। ਜੀ।
ਪਟਿਆਲਾ ਤੇ ਸ਼ਾਇਦ ਮੇਰੇ ਖਿਆਲ ਦੇ ਨਾਲ ਕਾਰਨ ਹੀ ਇਹ ਆ ਕਿ ਉਹ ਗਿਣਤੀ ਜਿਹੜੀ ਪਈ ਆ, ਜਿਹੜੀ ਕਾਇਦੇ ਦੇ ਮੁਤਾਬਕ ਜਾਂ ਜੋ ਜੇਲ੍ਹ ਦਾ ਉਸੂਲ ਹੁੰਦਾ ਉਹਦੇ ਮੁਤਾਬਕ ਗਲਤ ਸੀ, ਕਿਤੇ ਨਾ ਕਿਤੇ ਉਹ ਜੇ ਜਾਂਚ ਹੋ ਗਈ ਤੇ ਉੱਥੇ ਤੱਕ ਗੱਲ ਚਲੇ ਜਾਏਗੀ।
ਹੂੰ।
ਇਹ ਇਸ ਕਹਾਣੀ ਦੀ ਇੱਕ ਹਟਵੀਂ ਕਹਾਣੀ ਆ।
ਹਟਵੀਂ ਗੱਲ ਹੈ, ਬਿਲਕੁਲ। ਇਹ ਚੀਜ਼ ਤਾਂ ਲੋਕਾਂ ਨੂੰ ਪਿੱਛੇ ਵਾਲੀ ਤੇ ਪਤਾ ਨਹੀਂ।
ਨਹੀਂ, ਕੁਝ ਗੱਲਾਂ ਹੁੰਦੀਆਂ ਨੇ ਨਹੀਂ ਪਤਾ ਹੁੰਦੀਆਂ ਆਪਾਂ ਨੂੰ ਵੀ, ਹੌਲੀ ਹੌਲੀ ਪਤਾ ਲੱਗਦੀਆਂ ਨੇ ਸੱਜੇ ਸੱਜੇ।
ਹੂੰ। ਜੀ।
ਤਾਂ ਮਤਲਬ ਇਹ ਆ ਕਿ ਇਸੇ ਕਰਕੇ ਜੇ ਤੁਸੀਂ ਦੇਖੋਗੇ ਵੱਡੇ ਪੱਧਰ ਤੇ ਇਨਵੈਸਟੀਗੇਸ਼ਨ ਜਿਹੜੀ ਉਹ ਨਹੀਂ ਕੀਤੀ ਜਾ ਰਹੀ।
ਹੂੰ।
ਕਿਉਂ? ਕਿਉਂਕਿ ਫਿਰ ਸਾਰਾ ਕੁਝ ਉਧੜ ਜਾਏਗਾ, ਤਾਂ ਛੋਟੇ ਅਧਿਕਾਰੀਆਂ ਤੇ ਗਾਜ਼ ਡਿੱਗ ਜਾਏਗੀ।
ਜੀ ਜੀ।
ਮੈਂ ਤੁਹਾਨੂੰ ਡੇ 1 ਤੋਂ ਕਹਿ ਰਿਹਾ ਸੀਗਾ ਕਿ ਬਹੁਤ ਵੱਡਾ ਜਿੱਦਾਂ ਬਲੰਡਰ ਕਹਿ ਲਈਏ, ਬਲੰਡਰ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਬੰਦਿਆਂ ਦੇ ਨਾਲ ਸੰਦੀਪ ਸਿੰਘ ਸੰਨੀ ਦੀ ਜਿਹੜੀ ਗਿਣਤੀ ਪਾਈ ਆ, ਜੇ ਸੰਦੀਪ ਸਿੰਘ ਸੰਨੀ ਦਾ ਵੀ ਨੁਕਸਾਨ ਹੋ ਜਾਂਦਾ ਉਹ ਵੀ ਤੁਸੀਂ ਭੁਗਤਣਾ ਸੀ, ਉਹ ਵੀ ਤੁਹਾਡੀ ਜ਼ਿੰਮੇਵਾਰੀ ਸੀ।
ਹੂੰ। ਤਾਂ ਵੀ ਬਹੁਤ ਵੱਡੀ ਗੱਲ ਸੀ। ਹੂੰ।
ਪਰ ਜੋ ਵੀ ਹੋਇਆ, ਜੋ ਵੀ ਇਹ ਚੱਲ ਰਿਹਾ ਹੈ, ਕਿਤੇ ਨਾ ਕਿਤੇ ਆਪਾਂ ਕਹਿ ਲਈਏ ਕਿ ਭਾਈ ਇਹ ਅਸਲ ਦੇ ਵਿੱਚ ਮਾਮਲਾ ਜਿਹੜਾ ਹੁਣ ਮਰਡਰ ਦਾ ਬਣ ਗਿਆ। ਬਾਕੀ ਜਿਨ੍ਹਾਂ ਨੇ ਟੌਰਚਰ ਕੀਤਾ, ਜੇ ਉਹ ਮੈਡੀਕਲ ਬੋਰਡ ਦੀ ਜਿਹੜੀ ਉਹ ਬਣੇਗੀ ਹੁਣ ਮੈਡੀਕਲ ਟੀਮ, ਜੇ ਉਸ ਰਿਪੋਰਟ ਦੇ ਵਿੱਚ ਪੁਸ਼ਟੀ ਹੋ ਗਈ ਤਾਂ ਉਹਨਾਂ ਬੰਦਿਆਂ ਦੇ ਨਾਲ ਵੀ ਫਿਰ ਬੁਰੀ ਹੋਏਗੀ।
ਰਿਪੋਰਟ ਜਿਹੜੀ ਆਏਗੀ ਜੀ।
ਯਾਨੀ ਗੱਲ ਇਹ ਹੈ ਕਿ ਕੁੱਲ ਮਿਲਾ ਕੇ ਉਹ ਗਾਜ਼ ਤੇ ਛੋਟਿਆਂ ਤੇ ਡਿੱਗ ਜਾਣੀ ਹੈ।
ਹੂੰ।
ਪਰ ਜਿਹੜਾ ਬਲੰਡਰ ਕੀਤਾ ਗਿਆ, ਜਿੱਥੋਂ ਇਸ ਕਹਾਣੀ ਦਾ ਮੁੱਢ ਵੱਜਾ, ਮੈਨੂੰ ਲੱਗਦਾ ਕਿ ਉੱਥੋਂ ਤੱਕ ਜਾਂਚ, ਉੱਥੋਂ ਤੱਕ ਤਹਿਕੀਕਤ ਜਾਣੀ ਹੋਈ ਨਹੀਂ।
ਹੂੰ। ਜੀ ਬਿਲਕੁਲ। ਖੈਰ ਚਲੋ, ਇਸ 'ਤੇ ਇੰਤਜ਼ਾਰ ਕਰਨਾ ਪਏਗਾ, ਖਾਸ ਕਰਕੇ ਰਿਪੋਰਟ ਆਉਣ ਤੱਕ। ਉਸ ਤੋਂ ਬਾਅਦ ਕਾਫੀ ਕੁਝ ਖੁੱਲ੍ਹੇਗਾ, ਬਦਲੇਗਾ ਫਿਰ। ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ। ਅਮਨ ਜੀ ਬਹੁਤ ਬਹੁਤ ਸ਼ੁਕਰੀਆ। ਨਾਜਰ ਜੀ, ਜਟਵੈੜ ਜੀ, ਤੁਹਾਡਾ ਵੀ ਸਵਾਗਤ ਬਹੁਤ ਬਹੁਤ। ਸਰਬ ਬਰਾੜ ਜੀ, ਕੋਈ ਗੱਲ ਨਹੀਂ ਭਰਾ ਜੀ, ਤੁਸੀਂ ਕਾਰ ਵੀ ਚਲਾਓ ਅਤੇ ਭਾਵੇਂ ਟਾਈਪ ਨਾ ਕਰੋ, ਕੋਈ ਗੱਲ ਨਹੀਂ, ਮੈਸੇਜ ਨਾ ਕਰੋ, ਪਰ ਸੁਣਦੇ ਰਹੋ, ਨਾਲ ਜੁੜੇ ਰਹੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਬਾਕੀ ਸਾਰੇ ਦੋਸਤ ਜਿਹੜੇ ਜੁੜੇ ਹੋਏ ਨੇ, ਸਾਰਿਆਂ ਦਾ ਸਵਾਗਤ ਹੈ ਜੀ, ਸਾਰਿਆਂ ਦਾ ਸ਼ੁਕਰੀਆ। ਤੇ ਗੁਜ਼ਾਰਿਸ਼ ਹੈ ਕਿ ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ, ਦੋਸਤ ਮਿੱਤਰ ਜਿਹਨਾਂ ਤੱਕ ਕੋਈ ਨੋਟੀਫਿਕੇਸ਼ਨ ਵਗੈਰਾ ਜਾਂ ਨਹੀਂ ਪਹੁੰਚੇ ਅਜੇ ਤੱਕ, ਉਹ ਆਪਣੇ ਨਾਲ ਜੁੜ ਜਾਣ ਤਾਂ ਕਿ ਆਪਾਂ ਗੱਲਬਾਤ ਅੱਗੇ ਨੂੰ ਹੋਰ ਤੋਰ ਸਕੀਏ।
ਹਾਂਜੀ ਬਿਲਕੁਲ ਤਿਵਾੜੀ ਸਾਹਿਬ, ਮੈਂ ਨਾ ਇੱਕ ਬੰਦੇ ਦੀ ਗੱਲ ਸੁਣ ਰਿਹਾ ਸੀਗਾ, ਉਹ ਕਹਿੰਦਾ ਕਿ ਇਹ ਜਿਹੜਾ ਸੂਬਾ ਸੀਗਾ ਉਹਦੀ ਕਹਾਣੀ ਤਸ਼ੱਦਦ ਦੀ ਦੱਸ ਰਹੇ ਜਾਂ ਉਹਦੇ ਜ਼ੁਲਮਾਂ ਦੀ। ਉਹ ਕਹਿੰਦੇ ਕਿ ਅਸੀਂ ਦੋ ਭਰਾ ਸਾਂ, ਯੰਗ ਏਜ ਸੀ, ਅਸੀਂ ਝਬਾਲ ਜਾ ਕੇ ਖਾਦ ਲੈਣ ਉਤਰੇ ਹਾਂ, ਸਾਨੂੰ ਚੁੱਕ ਲਿਆ ਗਿਆ ਤੇ ਬਾਅਦ ਦੇ ਵਿੱਚ ਯਾਨੀ ਜਿਹੜਾ ਜਿਉਂਦਾ ਭਰਾ ਉਹਨੂੰ ਸ਼ਾਇਦ ਛੱਡ ਦਿੱਤਾ ਗਿਆ। 8-10 ਦਿਨ ਤੱਕ ਮਤਲਬ ਇੱਧਰ ਉੱਧਰ ਟੌਰਚਰ ਤੇ ਉਸ ਤੋਂ ਬਾਅਦ ਲਾਪਤਾ ਹੋ ਜਾਂਦਾ।
ਹੂੰ।
ਤੇ ਇੱਕ ਕੋਈ ਸ਼ਾਇਦ ਨੀਮ ਫੌਜੀ ਦਸਤਿਆਂ ਦਾ ਅਧਿਕਾਰੀ ਸੀ ਜਾਂ ਮਤਲਬ ਕਿ ਕੋਈ ਸ਼ਾਇਦ ਇਹਨਾਂ ਦਸਤਿਆਂ ਦਾ ਹੀ ਕੋਈ ਅਧਿਕਾਰੀ ਸੀ, ਉਹਨੇ ਕਿਹਾ ਤੁਹਾਡਾ ਬੰਦਾ ਮਾਰਤਾ ਹੈ।
ਤੁਹਾਡਾ ਬੰਦਾ ਤੁਹਾਡੀ ਪੁਲਿਸ ਨੇ ਮਾਰਤਾ ਹੈ, ਹੁਣ ਤੁਸੀਂ ਪੈਰਵਾਈ ਕਰ ਸਕਦੇ ਤੇ ਕਰ ਲਓ।
ਜੀ।
ਮਤਲਬ ਉੱਥੋਂ ਫਿਰ ਇਹ ਪੈਰਵਾਈ ਦਾ ਮੁੱਢ ਵੱਝਦਾ ਹੈ ਸਾਹਿਬ, ਤੇ ਉਹ ਪੈਰਵਾਈ ਫਿਰ ਅਖੀਰ ਇਹਨੂੰ ਇੱਥੋਂ ਤੱਕ ਲੈ ਕੇ ਆਉਂਦੀ ਆ। ਤਾਂ ਜਿਹੜੇ ਬੰਦੇ ਨੇ ਇਹੋ ਜਿਹੇ ਕੰਮ ਕੀਤੇ ਆ, ਆਪਾਂ ਇਹ ਤੇ ਨਹੀਂ ਕਹਿ ਸਕਦੇ ਕਿਉਂਕਿ ਕੋਰਟ ਦੇ ਵਿੱਚੋਂ ਕਨਵਿਕਸ਼ਨ ਵੀ ਹੋਈ ਹੈ, ਫਿਰ ਆਪਾਂ ਇਹ ਤੇ ਕਹਿ ਨਹੀਂ ਸਕਦੇ ਕਿ ਭਾਈ ਇਹ ਤਾਂ ਦੋਸ਼ ਹੈ ਜਿਹੜਾ ਜਾਂ ਇਹ ਸੁਣੀ ਸੁਣਾਈ ਗੱਲ ਹੈ, ਕਿਉਂਕਿ ਟ੍ਰਾਇਲ ਹੋਇਆ, ਉਸ ਤੋਂ ਬਾਅਦ ਸਜ਼ਾ ਹੋਈ ਹੈ।
ਹੂੰ। ਜੀ। ਹੂੰ ਹੂੰ। ਟ੍ਰਾਇਲ ਹੋਇਆ। ਹੂੰ। ਜੀ ਬਿਲਕੁਲ ਮਿੰਟੂ ਜੀ, ਸ਼ੁਕਰੀਆ, ਮਿਹਰਬਾਨੀ ਦੋਸਤੋ। ਰਜਿੰਦਰ ਜੀ ਕਹਿ ਰਹੇ ਨੇ ਕਿ ਹੜ੍ਹਾਂ ਦੀ ਆੜ ਦੇ ਵਿੱਚ ਕਹਿੰਦੇ ਫੰਡ ਇਕੱਠਾ ਕੀਤਾ ਜਾ ਰਿਹਾ ਤੇ ਜਿਹਦੀ ਰਿਪੋਰਟ ਮਨੀਸ਼ ਸਿਸੋਦੀਆ ਨੂੰ ਦਿੱਤੀ ਜਾ ਰਹੀ ਹੈ ਤੇ ਸਿਸੋਦੀਆ ਜੀ ਸਾਰਾ ਕੁਝ ਦੱਸਣਗੇ। ਉਸ ਤੋਂ ਬਾਅਦ ਕਹਿੰਦੇ।